ਅੱਜ ਅਸੀਂ ਆਏ ਹਾਂ ਜੀ ਬਟਾਲਾ ਰੋਡ ਮੋਖਾ ਹਸਪੀਟਲ। ਇਹ ਇੱਕ ਪਰਿਵਾਰ ਹੈ ਕੈਂਟ ਤੋਂ, ਰਮੇਸ਼ ਅੰਕਲ, ਇਹਨਾਂ ਦੀ ਵਾਈਫ ਹੈ, 70 ਸਾਲ ਪਲੱਸ ਇਹਨਾਂ ਦੀ ਉਮਰ ਹੈ। ਇਹਨਾਂ ਦੀਆਂ ਕਿਡਨੀਆਂ ਦੋਵੇਂ ਖਰਾਬ ਨੇ। ਇਹਨਾਂ ਦਾ ਇਲਾਜ ਮੋਖਾ ਹਸਪੀਟਲ ਤੋਂ ਚੱਲ ਰਿਹਾ ਸੀਗਾ। ਡਾਕਟਰ ਸਾਹਿਬ ਨੇ 8 ਤਰੀਕ ਨੂੰ ਇਹਨਾਂ ਨੂੰ ਟੈਸਟ ਲਿਖ ਕੇ ਦਿੱਤੇ। ਕੁਝ ਟੈਸਟ ਇਹਨਾਂ ਨੇ ਅੰਦਰੋਂ ਕਰਾ ਲਏ, ਜਿਹਦਾ ਰੇਟ ਸੀਗਾ 1500 ਰੁਪਈਆ, ਤੇ ਬਾਕੀ ਟੈਸਟ ਆਂਟੀ ਜੀ ਨੇ ਬਾਹਰੋਂ ਡਿਸਪੈਂਸਰੀ ਤੋਂ ਕਰਾਏ, ਜਿਹੜੇ ਕਿ 2000 ਦੇ ਟੈਸਟ 250 ਰੁਪਏ 'ਚ ਹੋ ਗਏ। ਅੱਜ ਇਹ ਅੰਕਲ ਦੀਆਂ ਰਿਪੋਰਟਾਂ ਵਿਖਾਣ ਡਾਕਟਰ ਸਾਹਿਬ ਨੂੰ ਆਏ ਕਿ ਡਾਕਟਰ ਸਾਹਿਬ, ਤੁਸੀਂ ਟੈਸਟ ਲਿਖੇ ਸੀ, ਉਹਦੀਆਂ ਰਿਪੋਰਟਾਂ ਵੇਖ ਲਓ। ਤੇ ਡਾਕਟਰ ਨੇ ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਿਆ ਕਿ ਇਹ ਟੈਸਟ ਕਿੱਥੋਂ ਕਰਾਏ ਨੇ? ਇਹਨਾਂ ਨੇ ਦੱਸਿਆ ਕਿ ਅਸੀਂ ਇਹ ਟੈਸਟ ਡਿਸਪੈਂਸਰੀ ਤੋਂ ਕਰਾਏ, ਸਰਕਾਰੀ ਤੋਂ, ਸਾਡੇ 250 ਰੁਪਏ ਦੇ ਟੈਸਟ ਹੋ ਗਏ ਆ। ਕਹਿੰਦਾ, ਤੁਹਾਨੂੰ ਮੈਂ ਕਿਹਾ ਸੀ ਅੰਦਰੋਂ ਕਰਾਉਣ ਲਈ। ਕਹਿੰਦਾ, ਡਾਕਟਰ ਸਾਹਿਬ, ਸਾਡੇ ਕੋਲ ਇੰਨੇ ਪੈਸੇ ਨਹੀਂ ਸੀਗੇ। ਕਹਿੰਦਾ, ਬਾਹਰ ਫੀਸ ਭਰੋ। ਕਹਿੰਦਾ, ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲ ਹੁਣੇ ਤੇ ਹੋ ਕੇ ਗਏ ਆ, 8 ਤਰੀਕ ਨੂੰ ਹੋ ਕੇ ਗਏ ਆ ਤੇ ਅਸੀਂ ਸਿਰਫ ਰਿਪੋਰਟਾਂ ਚੈੱਕ ਕਰਾਉਣ ਆਏ ਆ, ਤੁਹਾਡੇ ਕੋਲ ਇੰਨੇ ਪੈਸੇ ਨਹੀਂ ਗੇ। ਕਹਿੰਦਾ, ਜੇ ਤੁਹਾਡੇ ਕੋਲ ਪੈਸੇ ਨਹੀਂ ਗੇ ਤਾਂ ਜ਼ਰੂਰ ਆਣਾ ਸੀਗਾ ਹਸਪੀਟਲ, ਤੇ ਸਰਕਾਰੀ ਹਸਪੀਟਲ ਸੁੱਟਦੇ ਮਰੀਜ਼ ਨੂੰ। ਇਹਨਾਂ ਦੀ ਇੰਨੀ ਕੁ ਭੈੜੀ ਲੈਂਗੁਏਜ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਆਂਟੀ ਹੋਰਾਂ ਨੇ ਮੈਨੂੰ ਬੁਲਾਇਆ, ਮੈਂ ਡਾਕਟਰ ਸਾਹਿਬ ਕੋਲ ਰਿਕੁਐਸਟ ਕਰਨ ਗਿਆ। ਮੈਂ ਕਿਹਾ, ਡਾਕਟਰ ਸਾਹਿਬ, ਆਪਾਂ ਰੱਬ ਰੂਪੀ ਬੰਦੇ ਆ, ਡਾਕਟਰ ਦੀ ਅਹੁਦੇ ਤੇ ਤੁਸੀਂ ਹੈਗੇ ਜੇ, ਤੁਹਾਨੂੰ ਰੱਬ ਮੰਨਿਆ ਜਾਂਦਾ, ਆਪਾਂ ਕਿਹੜੇ ਕੰਮ ਕਰਨ ਦੇ ਆ? ਕਹਿੰਦਾ, ਮੈਂ 61 ਮੁਲਾਜ਼ਮ ਪਾਲੇ ਨੇ ਤੇ ਮੈਂ ਉਹਨਾਂ ਨੂੰ ਤਨਖਾਹਾਂ ਨਹੀਂ ਦੇਣੀਆਂ? ਕਹਿੰਦਾ, ਰਿਕੁਐਸਟ ਕਰ ਲੈਂਦੇ। ਮੈਂ ਕਿਹਾ, ਡਾਕਟਰ ਸਾਹਿਬ, ਰੋ ਕੇ ਗਈ ਜਨਾਨੀ ਘਰ, ਹੋਰ ਕਿੰਨੀ ਰਿਕੁਐਸਟ ਕਰਦੇ? ਕਹਿੰਦਾ, ਵੇਖੋ ਜੀ, ਸਿੱਧੀ ਜਿਹੀ ਗੱਲ ਜੇ, ਜਾਂ ਤੇ ਟੈਸਟ ਇੱਥੋਂ ਕਰਾਉਣ ਜਾਂ ਇਹ ਬਾਹਰ ਪੈਸੇ ਭਰਨ, ਮੈਂ ਏਦਾਂ ਮਰੀਜ਼ ਨਹੀਂ ਜੇ ਵੇਖਣਾ। ਇਹ ਮੋਖਾ ਹਸਪੀਟਲ ਦਾ ਹਾਲ ਜੇ। ਇੱਥੇ ਸਿਰਫ ਪੈਸਾ ਨਾਲ ਮਤਲਬ ਆ, ਮਰੀਜ਼ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ। ਡਾਕਟਰ ਵਰੁਣ ਵਿਜੇ ਹੈਗੇ ਨੇ ਇੱਥੇ, ਜੋ ਕਿ ਬਹੁਤ ਹੀ ਬਦਤਮੀਜ਼ੀ ਨਾਲ ਬੋਲੇ ਪੇਸ਼ੈਂਟ ਨਾਲ, ਮੇਰੇ ਸਾਹਮਣੇ ਬੋਲੇ, ਮੈਂ ਵੀ ਅੰਦਰ ਸੀਗਾ, ਮੇਰੇ ਸਾਹਮਣੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਸਰਕਾਰੀ ਹਸਪੀਟਲ ਚੱਲ ਜਾਓ। 2.5 ਸਾਲਾਂ ਤੋਂ ਇਲਾਜ ਕਰਵਾ ਰਹੇ ਨੇ ਆਪਣਾ, ਲੇਕਿਨ ਫੇਰ ਵੀ ਅੱਜ ਇੱਕ 400 ਰੁਪਏ ਪਿੱਛੇ ਇਹਨਾਂ ਨੂੰ ਹਸਪੀਟਲੋਂ ਬਾਹਰ ਕੱਢਤਾ। ਆਂਟੀ, ਇਹੀ ਹੋਇਆ ਤੁਹਾਡੇ ਨਾਲ?
ਇਹੀ ਹੋਇਆ। ਮੈਂ ਕਿਹਾ, ਮੈਂ ਰਿਕੁਐਸਟ, ਮੈਂ ਕਿਹਾ ਮੈਂ ਤਾਂ ਤੁਹਾਡੇ ਨਾਲ ਸਲਾਹ ਲੈਣਾ, ਇਹ ਕਿੱਦਾਂ ਕਰਨਾ ਹੈ। ਉਹਨਾਂ ਨੇ ਕਿਹਾ, ਨਹੀਂ, ਪਹਿਲਾਂ 400 ਰੁਪਏ ਕਰਾਓ ਤੇ ਫਿਰ ਮੈਂ ਗੱਲ ਕਰਾਂਗਾ ਤੁਹਾਡੇ ਨਾਲ।
ਤੁਹਾਨੂੰ ਬਾਹਰ ਕੱਢਤਾ ਫਿਰ?
ਹਾਂਜੀ, ਕਹਿੰਦੇ ਜਾਓ ਤੁਸੀਂ ਪਹਿਲਾਂ ਪੈਸੇ ਲੈ ਕੇ ਫਿਰ ਜਾਓ।
ਆਹ ਹਸਪੀਟਲ ਦਾ ਹਾਲ ਜੇ। ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਇਸ ਹਸਪੀਟਲ ਦੀ ਅਸਲੀਅਤ ਪਤਾ ਲੱਗੇ।